ਜਿਨ੍ਹਾਂ ਨੂੰ ਰੰਗ ਚੜਿਆ, ਜਰਾ ਹੱਥ ਖੜੇ ਕਰਿਓ। ਜਿੰਨੇ ਵੀ ਪੰਡਾਲ ਦੇ ਵਿੱਚ ਬੈਠੇ ਹੋ, ਜਿਨ੍ਹਾਂ ਨੂੰ ਇਸ ਦਰਬਾਰ ਤੋਂ ਮੋਹਰ ਲੱਗੀ ਹੈ, ਮੇਰੇ ਨਾਲ ਨਾਲ ਬੋਲਣਾ ਸਾਰਿਆਂ ਨੇ। ਗੁੱਗਾ ਜਾਹਰ ਪੀਰ ਨੇ ਰੰਗਿਆ ਮੈਨੂੰ,
ਪੀਰ ਨੇ ਰੰਗਿਆ ਮੈਨੂੰ,
ਗੁੱਗਾ ਜਾਹਰ ਪੀਰ ਨੇ ਰੰਗਿਆ ਮੈਨੂੰ,
ਪੀਰ ਨੇ ਰੰਗਿਆ ਮੈਨੂੰ,
ਬਣ ਗਈ ਮੇਰੀ ਬਾਤ, ਮੈਨੂੰ ਰੰਗ
ਨੱਚਾਂ ਮੈਂ ਸਾਰੀ ਰਾਤ।
ਰੰਗ ਸੋਹਣੇ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।
ਸੋਹਣੇ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।
ਗੁੱਗਾ ਜਾਹਰ ਪੀਰ ਨੇ ਰੰਗਿਆ ਮੈਨੂੰ,
ਹਰ ਪੀਰ ਨੇ ਰੰਗਿਆ ਮੈਨੂੰ,
ਗੁੱਗਾ ਜਾਹਰ ਪੀਰ ਨੇ ਰੰਗਿਆ ਮੈਨੂੰ,
ਹਰ ਪੀਰ ਨੇ ਰੰਗਿਆ ਮੈਨੂੰ,
ਬਣ ਗਈ ਮੇਰੀ ਬਾਤ, ਮੈਨੂੰ ਰੰਗ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।
ਰੰਗ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।
ਰੰਗ ਸੋਹਣੇ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।
ਰੰਗ ਸੋਹਣੇ ਪੀਰ ਦਾ ਚੜਿਆ, ਨੱਚਾਂ ਮੈਂ ਸਾਰੀ ਰਾਤ।